तो अपना चैनल तुसी देख रहे हो एसएस न्यूज पंजाब सही खबर देने वाला यूट्यूब चैनल ਕੁਝ ਚ ਪਾਲ ਰਿਹਾ ਸੀ ਬੱਚਾ ਪਰ ਕਰੇਲੂ ਕਲੇਸ਼ ਦੇ ਚਲਦਿਆਂ ਲਾ ਲਈ ਅੱਗ ਇਲਾਜ ਦਰਾਂਨ ਹੋਈ ਮੌਤ ਪੁਲਿਸ ਨੇ ਤਿੰਨ ਦੋਸ਼ੀਆਂ ਖਿਲਾਫ ਮਾਮਲਾ ਕੀਤਾ ਦਰਜ ਕਰੇਲੂ ਕਲੇਸ਼ ਦੇ ਚਲਦਿਆਂ ਤਿੰਨ ਬੱਚਿਆਂ ਦੀ ਮਾਂ ਵੱਲੋਂ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਗਾ ਲਈ ਗਈ ਜਿਸ ਦੀ ਕੁਝ ਦਿਨ ਦੇ ਇਲਾਜ ਦਰਾਂਨ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ ਮਾਮਲਾ ਹੈ ਕਾਦਿਆ ਦੇ ਮਲਾ ਕਰਿਸ਼ਨ ਨਗਰ ਦਾ ਸੁਰਿੰਦਰ ਕੋਲ ਕਿਸ਼ਨਗਰ ਮੱਲਾ ਕੀ ਵਾਰਤਾ ਕਰ ਮੈਨੂੰ ਨਹੀਂ ਜੇ ਪਤਾ ਮੈਂ ਰੋਟੀ ਖਾ ਕੇ ਜਦ ਮੈਨੂੰ ਪਾਲ ਕੇ ਤੇ ਉੱਤੇ ਚਲ ਗਈ ਇਹਨਾਂ ਦੋਵਾਂ ਜੀਆਂ ਦੀ ਗੱਲ ਹੋਈ ਹੋਰ ਮੈਨੂੰ ਨਹੀਂ ਪਤਾ ਕਿ ਉਹਨੇ ਤੇਲ ਪਾ ਲਿਆ ਆਪਣੇ ਤੇ ਉਹਨੇ ਵੱਡੇ ਮੁੰਡੇ ਨੂੰ ਸੱਦਿਆ ਇਹ ਸਾਡੀ ਲੜਾਈ ਮਟਾ ਉਹਦੋਂ ਨੂੰ ਅੱਗ ਲਾ ਲਈ ਬਾਅਦ ਉਹਨੂੰ ਕਿੱਥੇ ਲੈ ਗਏ ਤੇ ਪਹਿਲਾਂ ਖੜਿਆ ਪਾਟੀਏ ਦੇ ਪਾਟੀਏ ਦੇ ਨਹੀਂ ਤੇ ਫਿਰ ਬਟਾਰੇ ਬਟਾਰੇ ਵਾਲਾ ਜੀ ਕਿਆ ਤੇ ਇਹ ਮਸਲਾ ਜੀ ਉਹ RAMDAS ਉਹਥੇ ਕੀ ਬਣਿਆ ਉਹਥੇ ਮੈਂ ਗਈ ਨਹੀਂ ਬੱਚੇ ਨਾਲ ਬੱਚਾ ਨਾਲ ਹੀ ਗਏ ਇਸ ਦੋਵੇਂ ਬੱਚੇ ਤੇ ਨਾਲ ਗਏ ਉਹਨਾਂ ਉਹਨਾਂ ਦਾਖਲ ਕਰਾ ਲਿਆ ਉਹਨਾਂ ਨੇ ਪੂਰੀ ਕਾਰਵਾਈ ਕੀਤੀ 8-10 ਦਿਨ ਰਹੀ ਉਹਨੇ ਨੇ ਬਿਹਾਲ ਆਇਆ ਤੇ ਮੁੜ ਕੇ ਬਾਅਦ ਦੇ ਵਿੱਚ ਉਹਨਾਂ ਪੂਰੀ ਹੋ ਗਈ ਕਠਿਨ ਸੀ ਵਿਆਹ ਕਰਾਉ ਐਸਾ ਵਿਆਹ ਨੂੰ ਹੋ ਗਿਆ 5 ਸਾਲ ਕਿੰਨੇ ਵਿੱਚ ਇੱਕ ਕਾਕਾ ਉਹਦਾ ਪਿੱਛੋਂ ਉਹਦਾ ਸੀ ਇੱਕ ਇਹਦੀ ਗੁੜੀ ਆਈ ਵੱਡੀ 89 ਸਾਲਾਂ ਦੀ ਤੇ ਇਹ ਇਹਦਾ ਇੱਕ ਬੱਚਾ ਹੁਣ ਕੁੜੀ ਆ ਇੱਕ ਪਹਿਲਾਂ ਵੀ ਲੜਾਈ ਝਗੜਾ ਹੁੰਦਾ ਨਹੀਂ ਪਹਿਲਾਂ ਤਾਂ ਕੋਈ ਗੱਲਬਾਤ ਨਹੀਂ ਮਾੜੀ-ਮੋਟੀ ਹੁੰਦੀ ਉਸੇ ਵੇਲੇ ਬੋਲਣਾ ਪੈਂਦਾ ਹੀ ਆਪੋ ਚੰਦੀ ਅਸਰ ਕਿੱਦਾਂ ਲਾਪੀਨੂੰ ਕਹਤ ਕਿ ਪਤਾ ਨਹੀਂ ਇਹਨਾਂ ਦੋਵਾਂ ਨੂੰ ਕੀ ਹੋ ਗਿਆ ਕੀ ਨਹੀਂ ਉਹ ਨਾਲੇ ਮੁੰਡਾ ਤੇ ਮੁੰਡੇ ਨੇ ਕੋਈ ਗੱਲ ਹੀ ਨਹੀਂ ਕੀਤੀ ਉਹਨੂੰ ਪਤਾ ਨਹੀਂ ਲੱਗਣ ਕਿ ਕੀ ਬਣ ਗਿਆ ਮੇਰੇ ਨਾਲ ਅੱਬ ਵੀ ਮੇਰੀ ਇਹੋ ਬੇਨਤੀ ਸਰਕਾਰ ਕਰੀ ਸੰਸਾਹ ਮੇਲੇ ਮੇਰੇ ਬੱਚੇ ਨੂੰ ਮਾਉਣ ਵਾਲਾ ਕੋਈ ਨਹੀਂ ਆਪ ਸਰਦਾਰ ਮੈਂ ਵਿਧਵਾ ਹਾਂ 2 ਸਾਲ ਹੋ ਗਏ ਉਹਨਾਂ ਨੂੰ ਪੂਰੇ ਹੋ ਜਾਣ